ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਹਲਕਾ Ajnala ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਜੇ ਗੱਲ ਕੀਤੀ ਜਾਵੇ ਤਾਂ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤੇ ਕੰਮਾਂ ਦੀ ਬਦੌਲਤ ਅੱਜ Ajnala ਦੇ ਕਈ ਬਲਾਕ ਸੰਮਤੀ ਜ਼ੋਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੁਣ ਤੱਕ ਜਿੱਤ ਹੋਈ ਪ੍ਰਾਪਤ ਹੋਈ ਹੈ। ਜੇ ਅੱਜ ਇਸ ਵੇਲੇ ਮੌਜੂਦ ਹੈ ਅਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਵਿਖੇ, ਜਿੱਥੇ ਬਲਾਕ ਜਗਦੇਵ ਖੁਰਦ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਣਜੀਤ ਸਿੰਘ ਚੋਣ ਜਿੱਤ ਚੁੱਕੇ ਆ। ਪਿੰਡ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਜੋ ਕਿ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਬਜ਼ੁਰਗ ਮਾਤਾ ਵੱਲੋਂ ਰਣਜੀਤ ਸਿੰਘ ਹੋਣਾ ਨੂੰ ਜਿਹੜਾ ਹਾਰ ਪਾਇਆ ਜਾ ਰਿਹਾ ਹੈ। ਪਰਿਵਾਰ ਦੇ ਵਿੱਚ ਖੁਸ਼ੀ ਲੈ ਰਿਹਾ, ਪਿੰਡ ਦੇ ਵਿੱਚ ਖੁਸ਼ੀ ਲੈ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਜੋ ਸਰਹੱਦੀ ਪਿੰਡ ਜਗਦੇਵ ਖੁਰਦ ਤੋਂ ਕਿਸ ਤਰ੍ਹਾਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਕਈ ਦਿਨਾਂ ਤੋਂ ਜਿਹੜੀ ਚੋਣ ਪ੍ਰਕਿਰਿਆ ਚੱਲ ਰਹੀ ਸੀ, ਪਰ ਅੱਜ ਉਹ ਦਿਨ ਆ ਗਿਆ ਨਤੀਜੇ ਦਾ। ਸਰਕਾਰੀ ਕਾਲਜ Ajnala ਦੇ ਵਿੱਚ ਨਤੀਜੇ ਆਉਣ ਤੋਂ ਬਾਅਦ ਹੁਣ ਜਿਹੜੇ ਉਮੀਦਵਾਰ ਆਪੋ ਆਪਣੇ ਘਰਾਂ ਨੂੰ ਪਹੁੰਚ ਰਹੇ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਤੋਂ ਦੇਖ ਰਹੇ ਜੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜੇਤੂ ਉਮੀਦਵਾਰ ਰਣਜੀਤ ਸਿੰਘ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਾਰਾਂ ਨਾਲ ਲੱਦ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਰਣਜੀਤ ਸਿੰਘ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਇਲਾਕੇ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ। ਤਸਵੀਰਾਂ ਲਗਾਤਾਰ Ajnala ਦੇ ਪਿੰਡ ਸਾਹੋਵਾਲ ਤੋਂ, ਬਜ਼ੁਰਗ ਮਾਤਾ ਜਿਹੜੀਆਂ ਨੱਚ ਗਾ ਕੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਸਾਡੇ ਨਾਲ ਨੇ ਇੱਥੋਂ ਦੇ ਵਿੱਚ ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਪਿੰਡ ਦੇ ਵਿੱਚ ਡੀਜੇ ਲੱਗਿਆ, ਉੱਥੇ ਹੀ ਢੋਲੀ ਨੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਉਹਨਾਂ ਦੇ ਸਮਰਥਕ ਵੀ ਸਾਡੇ ਨਾਲ ਨੇ। ਅਸੀਂ Ajnala ਦੇ ਪਿੰਡ ਸਾਹੋਵਾਲ ਦੀ ਗੱਲ ਕਰ ਰਹੇ ਹਾਂ, ਜ਼ੋਨ ਜਗਦੇਵ ਖੁਰਦ ਤੋਂ ਜਿਹੜੇ ਬੱਚੇ ਵੀ ਇੱਥੇ ਹੈਗੇ ਆ। ਅੱਜ ਕਿਵੇਂ ਦੇਖਦੇ ਹੋ ਤੁਹਾਡੇ ਅੱਜ ਰਣਜੀਤ ਸਿੰਘ ਦੀ ਜਿੱਤ ਹੋਈ ਹੈ?
ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੇ ਚਾਚਾ ਜੀ ਚੇਅਰਮੈਨ ਸਾਹਿਬ ਦੀਆਂ ਵੋਟਾਂ ਜਿੱਤ ਚੁੱਕੇ ਨੇ।
ਇੱਕ ਪਾਸੇ ਅਸਤਬਾਈ ਚਲਾਈ ਜਾ ਰਹੀ, ਮੈਂ ਕੈਮਰਾਮੈਨ ਕਹਾਂਗਾ ਕਿ ਸਾਡੇ ਦਰਸ਼ਕਾਂ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਨ। Ajnala ਦੇ ਪਿੰਡ ਜਗਦੇਵ ਖੁਰਦ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਜਿੱਤਿਆ ਤੇ ਪਿੰਡ ਦੇ ਵਿੱਚ ਜਸ਼ਨ ਦਾ ਮਾਹੌਲ ਆ। ਪਰਿਵਾਰਕ ਮੈਂਬਰ ਇਸ ਵੇਲੇ ਖੜੇ ਆ ਲੱਡੂ ਲੈ ਕੇ। ਇੱਕ ਮੈਂਬਰ ਇਸ ਵੇਲੇ ਲੱਡੂ ਲੈ ਕੇ, ਫੁੱਲਾਂ ਦੇ ਗੁਲਾਬ ਲੈ ਕੇ ਖੜਿਆ। ਭੈਣ ਜੀ, ਤੁਹਾਡੇ ਪਰਿਵਾਰਕ ਮੈਂਬਰ ਰਣਜੀਤ ਸਿੰਘ ਵੱਡੀ ਜਿੱਤ ਹੋਈ ਆ।
ਹਾਂਜੀ, ਬਹੁਤ ਬਹੁਤ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਨੂੰ ਬਹੁਤ ਵਧੀਆ ਲੱਗਣ ਡਿਆ ਸੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਵਧੀਆ ਲੱਗ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਵਧੀਆ। ਸਹਿ ਦੱਸ ਕੇ ਮੇਰਾ ਦਾਦੂ ਜਿੱਤ ਕੇ ਆਇਆ।
ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਹਾਰ ਲੈ ਕੇ ਖੜੇ ਆ। ਛੋਟੇ ਛੋਟੇ ਬੱਚੇ ਜਿੱਤ ਦੇ ਜਸ਼ਨ ਮਨਾ ਰਹੇ ਆ। ਰਣਜੀਤ ਸਿੰਘ ਨਾਲ ਵੀ ਗੱਲਬਾਤ ਕਰਾਂਗਾ। ਰਣਜੀਤ ਸਿੰਘ ਜੀ, ਵੱਡੀ ਜਿੱਤ ਪ੍ਰਾਪਤ ਹੋਈ ਆ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਬਹੁਤ ਵਧਾਈ- ਵਧਾਈਆਂ ਹੋਣ। ਮੈਂ ਕੁਲਦੀਪ ਸਿੰਘ ਧਾਰੀਵਾਲ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਪਿੰਡ ਤੋਂ, ਬਾਰਡਰ ਤੋਂ ਚੁੱਕ ਕੇ ਕਿੱਥੇ ਟਿਕਟ ਦੇ ਕੇ ਮੈਨੂੰ ਨਵਾਜ਼ਿਆ ਇਸ ਟਿਕਟ ਦੇ ਨਾਲ, ਤੇ ਮੈਂ ਉਹਨਾਂ ਦੀ ਝੋਲੀ 'ਚ ਟਿਕਟ ਆਪਣੀ ਪਾਈ ਆ ਜਿੱਤ ਕੇ। ਮੈਂ ਪਿੰਡ ਵਾਸੀਆਂ ਦਾ ਤੇ ਮੇਰੇ ਜਿਹੜੇ ਬਾਹਰ ਦੇ ਨਗਰ ਦੇ ਪਿੰਡ ਵਾਸੀ ਆ, ਛੇ ਪਿੰਡ ਹੀ ਮੇਰੇ ਕੋ, ਮੈਨੂੰ ਪਿੰਡ ਵਾਲਿਆਂ ਬਹੁਤ ਸਹਾਰਾ ਦਿੱਤਾ। ਮੈਂ ਪਿੰਡ ਵਾਲਿਆਂ ਦਾ ਵਧਾਈ ਦਾ ਪਾਤਰ ਆ।
ਜਿੱਦਣ ਆਪਾਂ ਕਾਗਜ਼ ਭਰੇ ਉਦੋਂ ਵੀ ਆਪਣੀ ਗੱਲਬਾਤ ਹੋਈ, ਤੁਸੀਂ ਕਿਹਾ ਸੀ ਕਿ ਮੈਂ ਇੱਕ ਆਮ ਪਰਿਵਾਰ ਤੋਂ, ਤੇ ਅੱਜ ਆਮ ਪਰਿਵਾਰ ਦੇ ਨੌਜਵਾਨ ਦੀ ਜਿੱਤ ਹੋਈ।
ਜਿੱਤ ਹੋਈ ਆ ਜੀ, ਸਾਡੀ ਆਮ ਆਮ ਬੰਦਿਆਂ ਦੀ ਜਿੱਤ ਹੋਈ ਆ ਤੇ ਆਮ ਪਾਰਟੀ ਆ, ਅਸੀਂ ਵੀ ਆਮ ਬੰਦੇ ਆ, ਆਮ ਪਾ- ਪਾਰਟੀ ਦੀ ਜਿੱਤ ਹੋਈ ਆ। ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀਰ ਜੀ ਵੀ ਆਮ ਘਰਾਂ ਚੋਂ ਆਏ ਆ, ਬਾਰਡਰ ਤੋਂ ਉੱਠ ਕੇ ਆਏ ਆ, ਪਰ ਅੱਜ ਸਾਡਾ ਸਿਰ ਫਖਰ ਨਾਲ ਉੱਚਾ ਕਰਤਾ ਮੇਰੇ ਪਿੰਡ ਵਾਲਿਆਂ, ਮੇਰੇ ਦੂਜੇ ਪਿੰਡਾਂ ਨੇ ਵੀ, ਬਹੁਤ ਬਹੁਤ ਪਿੰਡ ਵਾਲਿਆਂ ਦਾ ਧੰਨਵਾਦ ਹੈ।
ਇੱਥੋਂ ਬਾਰਡਰ ਕਿੰਨੀ ਕੁ ਦੂਰ ਹੈ?
ਬਾਰਡਰ ਤੇ ਆ ਲਾਸਟ ਪਿੰਡ ਮੇਰਾ ਬਾਰਡਰ ਆ, ਲਾਸਟ ਪਿੰਡ ਇੱਕ ਕਿਲੋਮੀਟਰ ਤੇ ਬਾਰਡਰ ਜੇ।
ਇੱਕ ਕਿਲੋਮੀਟਰ ਦੇ।
ਠੀਕ ਹੈ। ਇਹਨਾਂ ਦੇ ਸਮਰਥਕ ਵੀ ਭਾਈ ਸਾਹਿਬ ਜੀ, ਵੱਡੀ ਜਿੱਤ ਹੋਈ ਹੈ ਰਣਜੀਤ ਉਹਨਾਂ ਦੀ, ਬਾਰਡਰ ਦੇ ਪਿੰਡ ਤੋਂ ਉੱਠ ਕੇ ਬਲਾਕ ਸੰਮਤੀ ਮੈਂਬਰ ਆ ਜਿੱਤੇ।
ਵੇਖੋ ਜੀ, ਮੈਂ ਇਹਨਾਂ ਦਾ ਵੱਡਾ ਭਰਾ ਆ, ਸਾਬਕਾ ਸਰਪੰਚ ਆ, ਇਹ ਮੇਰੇ ਤੋਂ ਛੋਟੇ ਨੇ। ਆਮ ਪਾਰਟੀ ਨੇ ਇਹਨਾਂ ਨੂੰ ਟਿਕਟ ਨਵਾਜ ਕੇ ਤੇ ਇਹਨਾਂ ਸਾਡੇ ਨਿੱਕੇ ਜਿਹੇ ਪਿੰਡ ਦਾ, ਇੰਨੇ ਪਿੰਡ ਵੱਡੇ ਛੱਡ ਕੇ ਨਿੱਕੇ ਜਿਹੇ ਪਿੰਡ ਦਾ ਮੇਰੇ ਛੋਟੇ ਵੀਰ ਦਾ ਮਾਣ ਰੱਖਿਆ। ਇਹਨਾਂ ਨੇ ਵੀ ਉਹਨਾਂ ਦੀ ਮਾਣ ਕੀਤਾ ਆ ਤੇ ਇਹਨਾਂ ਦੀ ਉਹਨਾਂ ਦੀਆਂ ਗੱਲਾਂ ਦੇ ਹਰ ਇੱਕ ਦੇ ਖਰਾ ਉਤਰ ਕੇ ਤੇ ਅੱਜ ਕੁਲਦੀਪ ਸਿੰਘ ਧਾਲੀਵਾਲ ਦੀ ਜਿੱਤ ਕਰਾ ਕੇ ਤੇ ਉਹਨਾਂ ਦੀ ਝੋਲੀ 'ਚ ਟਿਕਟ ਪਾਈ ਗਈ।
ਸਾਡੇ ਨਾਲ ਤੋਂ ਸਰਪੰਚ ਅਹ, ਨਰਿੰਦਰ ਸਿੰਘ ਜੀ ਜਗਦੇਵ ਖੁਰਦ ਪਿੰਡ ਤੋਂ। ਸਰਪੰਚ ਸਾਹਿਬ, ਤੁਹਾਡੇ ਪਿੰਡ ਸਾਰੇ ਵਿੱਚ ਹੀ ਤੁਸੀਂ ਵੱਡਾ ਜ਼ੋਰ ਲਾਇਆ ਸੀ।
ਇਹ ਸਭ ਤੋਂ ਵੱਡੀ ਜਿੱਤ ਜੀ ਕੁਲਦੀਪ ਸਿੰਘ ਧਾਰੀਵਾਲ ਦਾ ਜੀ, ਉਹਦੇ ਵਿਕਾਸ ਕਰਕੇ ਵੋਟ ਪਈ ਆ ਜੀ। ਬਾਕੀ ਇਹ ਛੋਟੇ ਵੀਰ ਦਾ ਬਹੁਤ ਮਿਲਵਰਤਨ ਵਧੀਆ ਜੀ, ਇਲਾਕੇ 'ਚ ਬਹੁਤ ਵਧੀਆ, ਇਲਾਕੇ ਦਾ ਕੰਮ ਬੜਾ ਕੀਤਾ ਮੰਤਰੀ ਸਾਹਿਬ ਨੇ, ਪਾਰਟੀ ਦੇ ਮੂੰਹ ਨੂੰ ਵੋਟ ਪਈ ਹੈ ਜੀ।
ਸਾਡੇ ਨਾਲ ਬਲਾਕ ਪ੍ਰਧਾਨ ਹਰਜੀਤ ਸਿੰਘ ਗਰਾਲਾ ਵੀ। ਅਗਰਾਲਾ ਸਾਹਿਬ, ਜਿੱਦਣ ਤੋਂ ਕਾਗਜ਼ ਭਰੇ ਵੀਰ ਨੇ, ਜਿੱਦਣ ਦੀ ਟਿਕਟ ਅਨਾਉਂਸ ਹੋਈ ਤੇ ਵੱਡੀ ਤੁਹਾਡੇ ਵੱਲੋਂ ਮਿਹਨਤ ਵੀ ਕੀਤੀ ਜਾ ਰਹੀ ਸੀ।
ਬਿਲਕੁਲ ਜੀ ਬਿਲਕੁਲ, ਸਾਡੀ ਮਿਹਨਤ ਤੇ ਚੱਲ ਹੀ ਰਹੀ ਸੀ, ਬਾਕੀ ਇਹ ਮੰਤਰੀ ਸਾਹਿਬ ਹੁਣਾਂ ਦੇ ਕੰਮਾਂ ਨੂੰ ਵੋਟ ਪਈ ਹੈ ਜੀ। ਜਿਹੜੇ ਸਾਡੇ ਪਿੰਡਾਂ 'ਚ ਕੰਮ ਹੋਏ ਸੀ, ਇਹ ਉਸ ਚੀਜ਼ ਦਾ ਰਿਜ਼ਲਟ ਦਿੱਤਾ ਲੋਕਾਂ ਨੇ ਸਾਨੂੰ।
ਕਿੰਨੇ ਕਿੰਨੇ ਵੋਟ ਨਾਲ ਜਿੱਤੇ ਤੁਸੀਂ?
ਅਸੀਂ ਚਾਰ ਸੌ ਛੱਬੀ ਵੋਟ ਨਾਲ ਜਿੱਤੇ ਹਾਂ ਜੀ, ਬਹੁਤ ਵੱਡੀ ਲੀਡ ਹੈ ਸਾਡੇ ਵਾਸਤੇ। ਤਕਰੀਬਨ ਅਸੀਂ ਸਾਰੇ ਚੌ- ਛੇਆਂ ਚੋਂ ਚਾਰ ਪਿੰਡ ਅਸੀਂ ਵੱਡੀ ਲੀਡ ਨਾਲ ਜਿੱਤੇ ਹਾਂ ਜੀ।
ਸਿਮਰ ਜੀ, ਕਿਵੇਂ ਦੇਖਦੇ ਹੋ ਤੁਹਾਡੇ ਵੀਰ ਦੀ ਅੱਜ ਜਿੱਤ ਹੋਈ ਆ, ਸੌ- ਸੋਹਵਾਲ ਪਿੰਡ ਦਾ ਨਾਂ ਇੱਕ ਵਾਰੀ ਫੇਰ ਰੋਸ਼ਨ ਕੀਤਾ ਹੈ?
ਇਹ ਕੋ ਕੀਤਾ ਜੀ ਕੀਤਾ, ਇਹ ਪਾਰਟੀ ਦੇ ਸਿਰ ਤੇ ਕੀਤਾ ਵਾ। ਬਾਕੀ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਜਿਹੜਾ ਇਹ ਭਰਵਾਂ ਹੰਗਾਰਾ ਮਿਲਿਆ ਆ। ਦੋ ਹਜ਼ਾਰ ਪਲੱਸ ਵੋਟ ਤੋਂ ਅਸੀਂ ਜਿਹੜੀ ਆ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਮੈਂਬਰ ਆ ਪ੍ਰਿਯੰਕਾ, ਉਹਨੂੰ ਜਿਤਾਇਆ ਆ। ਚਾਰ ਸੌ ਛੱਬੀ ਵੋਟਾਂ ਤੇ ਅਸੀਂ ਜਿਹੜਾ ਸਾਡਾ ਬਲਾਕ ਦਾ ਮੈਂਬਰ ਆ ਰਣਜੀਤ ਸਿੰਘ, ਉਹਨੂੰ ਜਿਤਾਇਆ ਵਾ। ਇਹ ਵਿਕਾਸ ਤੇ ਕੰਮ ਦੇ ਪਹਿਲ ਦੇ ਆਧਾਰ ਤੇ ਸਾਰੇ ਜਿਹੜੇ ਵੋਟ ਪਈ ਆ ਸਾਨੂੰ। ਅਸੀਂ ਕੋਈ ਕਿਸੇ ਨਾਲ ਗੁੰਡਾਗਰਦੀ ਜਾਂ ਧੱਕੇਸ਼ਾਹੀ ਨਹੀਂ ਕੀਤੀ। ਅਸੀਂ ਆਪਣੇ ਪੂਰੇ ਸਹਿਯੋਗ ਦੇ ਨਾਲ, ਸਾਥ ਆਪਣਾ ਆਪਣਾ ਪਾਰਟੀ ਦੇ ਸਹਿਯੋਗ ਦੇ ਨਾਲ ਵੀ ਤੇ ਸਾਰੇ ਜਿਹੜੇ ਵਰਕਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਆਪਾਂ ਵੱਡੀ ਜਿਹੜੀ ਜਿੱਤ ਕੀਤੀ ਆ। ਇਹ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਦੀ ਜਿਹੜੀ ਕੀਤੀ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਪਾਰਟੀ ਦਾ ਵੀ ਆਪਾਂ ਵੱਧ ਤੋਂ ਵੱਧ ਇਹ ਸਹਿਯੋਗ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਤੋਹਫਾ ਦੇ ਕੇ ਸਾਨੂੰ ਨਵਾਜਿਆ। ਸਰ, ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆਪਾਂ, ਸਭ ਕੁਝ ਜਿੱਤੇ ਆ ਜੀ।
ਹਾਂਜੀ ਕਰਨ ਜੀ, ਨੌਜਵਾਨਾਂ 'ਚ ਬੜਾ ਉਤਸ਼ਾਹ ਸੀ, ਕਿੰਨੀ ਕੁ ਮਿਹਨਤ ਕਰਨੀ ਪਈ ਤੇ ਅੱਜ ਜਿੱਤ ਤੁਹਾਡੇ ਬਰੂਹਾਂ ਤੇ ਆਈ ਹੈ?
ਇਹ ਮਿਹਨਤ ਜੀ ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਹੈ ਜੀ, ਜੋ ਉਹਨਾਂ ਨੇ ਇੱਥੇ ਮਿਹਨਤ ਕੀਤੀ ਹੈ ਤੇ ਉਹਦਾ ਰਿਜ਼ਲਟ ਜਿਹੜਾ ਵਾ ਅੱਜ ਸਾਨੂੰ ਮਿਲਿਆ ਵਾ। ਉਹਨਾਂ ਦੇ ਵਿਕਾਸ ਨੂੰ ਵਿਕਾਸ ਨੂੰ ਜਿੱਤ ਹੋਈ ਆ ਜੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੈਅ ਕਰ ਦਿੱਤਾ ਹੈ ਕਿ ਅਸੀਂ ਜੋ ਆਉਣ ਦੋ ਹਜ਼ਾਰ ਦੀ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਇਲੈਕਸ਼ਨ ਹੈ, ਉਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਅਸੀਂ ਸਾਰੇ ਸਹਿਯੋਗ ਕਰਾਂਗੇ ਆਮ ਪਾਰਟੀ ਨੂੰ ਵੱਡੀ ਲੀਡ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਜੀ, ਪਿੰਡ ਸ਼ਾਹਵਾਲ ਤੋਂ ਰਣਜੀਤ ਸਿੰਘ ਚੋਣ ਜਿੱਤ ਚੁੱਕੇ ਆ ਤੇ ਉਹਨਾਂ ਦੇ ਪਰਿਵਾਰ ਵੱਲੋਂ ਪਰਿਵਾਰ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਰਣਜੀਤ ਸਿੰਘ ਹੁਣੀ ਆਪਣੇ ਘਰ ਦੇ ਵਿੱਚ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੱਚ ਟੱਪ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਘਰ ਦੇ ਵਿੱਚ ਇੱਕ ਪਾਸੇ ਡੀਜੇ ਲੱਗਾ, ਦੂਜੇ ਪਾਸੇ ਢੋਲ ਦੀ ਤਾਲ ਤੇ ਜਿਹੜੇ ਆ ਭੰਗੜੇ ਪਾਏ ਜਾ ਰਹੇ ਆ। ਪੂਰੇ Punjab ਦੇ ਵਿੱਚ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ। Ajnala ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਬਲਾਕ ਸੰਮਤੀ ਦੇ ਜਿੰਨੇ ਵੀ ਨਤੀਜੇ ਆਏ ਆ, ਸਾਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਜਿੱਤੇ ਆ। ਤੇ ਹੁਣ ਇਸ ਵੇਲੇ ਤੁਸੀਂ ਦੇਖ ਰਹੇ ਹੋ ਪਰਿਵਾਰਕ ਮੈਂਬਰ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਰਹੇ। ਸੋ ਤੁਸੀਂ ਲਗਾਤਾਰ ਇਹੋ ਜਿਹੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ Ajit WebTV. ਸਰਹੱਦੀ ਪਿੰਡ ਸਾਹੋਵਾਲ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਹਲਕਾ Ajnala ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਜੇ ਗੱਲ ਕੀਤੀ ਜਾਵੇ ਤਾਂ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤੇ ਕੰਮਾਂ ਦੀ ਬਦੌਲਤ ਅੱਜ Ajnala ਦੇ ਕਈ ਬਲਾਕ ਸੰਮਤੀ ਜ਼ੋਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੁਣ ਜਾਗਰ ਜਿੱਤ ਹੋਈ ਪ੍ਰਾਪਤ ਹੋਈ ਹੈ। ਜੇ ਅੱਜ ਇਸ ਵੇਲੇ ਮੌਜੂਦ ਹੈ ਅਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਵਿਖੇ, ਜਿੱਥੇ ਬਲਾਕ ਜਗਦੇਵ ਖੁਰਦ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਣਜੀਤ ਸਿੰਘ ਚੋਣ ਜਿੱਤ ਚੁੱਕੇ ਆ। ਪਿੰਡ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਜੋ ਕਿ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਬਜ਼ੁਰਗ ਮਾਤਾ ਵੱਲੋਂ ਰਣਜੀਤ ਸਿੰਘ ਹੋਣਾ ਨੂੰ ਜਿਹੜਾ ਹਾਰ ਪਾਇਆ ਜਾ ਰਿਹਾ ਹੈ। ਪਰਿਵਾਰ ਦੇ ਵਿੱਚ ਖੁਸ਼ੀ ਲੈ ਰਿਹਾ, ਪਿੰਡ ਦੇ ਵਿੱਚ ਖੁਸ਼ੀ ਲੈ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਜੋ ਸਰਹੱਦੀ ਪਿੰਡ ਜਗਦੇਵ ਖੁਰਦ ਤੋਂ ਕਿਸ ਤਰ੍ਹਾਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਕਈ ਦਿਨਾਂ ਤੋਂ ਜਿਹੜੀ ਚੋਣ ਪ੍ਰਕਿਰਿਆ ਚੱਲ ਰਹੀ ਸੀ, ਪਰ ਅੱਜ ਉਹ ਦਿਨ ਆ ਗਿਆ ਨਤੀਜੇ ਦਾ। ਸਰਕਾਰੀ ਕਾਲਜ Ajnala ਦੇ ਵਿੱਚ ਨਤੀਜੇ ਆਉਣ ਤੋਂ ਬਾਅਦ ਹੁਣ ਜਿਹੜੇ ਉਮੀਦਵਾਰ ਆਪੋ ਆਪਣੇ ਘਰਾਂ ਨੂੰ ਪਹੁੰਚ ਰਹੇ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਤੋਂ ਦੇਖ ਰਹੇ ਜੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜੇਤੂ ਉਮੀਦਵਾਰ ਰਣਜੀਤ ਸਿੰਘ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਾਰਾਂ ਨਾਲ ਲੱਦ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਰਣਜੀਤ ਸਿੰਘ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਇਲਾਕੇ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ। ਤਸਵੀਰਾਂ ਲਗਾਤਾਰ Ajnala ਦੇ ਪਿੰਡ ਸਾਹੋਵਾਲ ਤੋਂ ਬਜ਼ੁਰਗ ਮਾਤਾ ਜਿਹੜੀਆਂ ਨੱਚ ਗਾ ਕੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਸਾਡੇ ਨਾਲ ਨੇ ਇੱਥੋਂ ਦੇ ਵਿੱਚ ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਪਿੰਡ ਦੇ ਵਿੱਚ ਡੀਜੇ ਲੱਗਿਆ, ਉੱਥੇ ਹੀ ਢੋਲੀ ਨੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਉਹਨਾਂ ਦੇ ਸਮਰਥਕ ਵੀ ਸਾਡੇ ਨਾਲ ਨੇ। ਅਸੀਂ Ajnala ਦੇ ਪਿੰਡ ਸਾਹੋਵਾਲ ਦੀ ਗੱਲ ਕਰ ਰਹੇ ਹਾਂ, ਜ਼ੋਨ ਜਗਦੇਵ ਖੁਰਦ ਤੋਂ ਜਿਹੜੇ ਬੱਚੇ ਵੀ ਇੱਥੇ ਹੈਗੇ ਆ। ਅੱਜ ਕਿਵੇਂ ਦੇਖਦੇ ਹੋ ਤੁਹਾਡੇ ਅੱਜ ਰਣਜੀਤ ਸਿੰਘ ਦੀ ਜਿੱਤ ਹੋਈ ਹੈ?
ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੇ ਚਾਚਾ ਜੀ ਚੇਅਰਮੈਨ ਸਾਹਿਬ ਦੀਆਂ ਵੋਟਾਂ ਜਿੱਤ ਚੁੱਕੇ ਨੇ।
ਇੱਕ ਪਾਸੇ ਅਸਤਬਾਈ ਚਲਾਈ ਜਾ ਰਹੀ, ਮੈਂ ਕੈਮਰਾਮੈਨ ਕਹਾਂਗਾ ਕਿ ਸਾਡੇ ਦਰਸ਼ਕਾਂ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਨ। Ajnala ਦੇ ਪਿੰਡ ਜਗਦੇਵ ਖੁਰਦ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਜਿੱਤਿਆ ਤੇ ਪਿੰਡ ਦੇ ਵਿੱਚ ਜਸ਼ਨ ਦਾ ਮਾਹੌਲ ਆ। ਪਰਿਵਾਰਕ ਮੈਂਬਰ ਇਸ ਵੇਲੇ ਖੜੇ ਆ ਲੱਡੂ ਲੈ ਕੇ।
ਇੱਕ ਮੈਂਬਰ ਇਸ ਵੇਲੇ ਲੱਡੂ ਲੈ ਕੇ, ਫੁੱਲਾਂ ਦੇ ਗੁਲਾਬ ਲੈ ਕੇ ਖੜਿਆ। ਭੈਣ ਜੀ, ਤੁਹਾਡੇ ਪਰਿਵਾਰਕ ਮੈਂਬਰ ਰਣਜੀਤ ਸਿੰਘ ਵੱਡੀ ਜਿੱਤ ਹੋਈ ਆ।
ਹਾਂਜੀ, ਬਹੁਤ ਬਹੁਤ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਲੱਗਣ ਡਿਆ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਵਧੀਆ ਲੱਗ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਵਧੀਆ। ਸਹਿ ਦੱਸ ਕੇ ਮੇਰਾ ਦਾਦੂ ਜਿੱਤ ਕੇ ਆਇਆ।
ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਹਾਰ ਲੈ ਕੇ ਪੜੇ ਆ, ਛੋਟੇ ਛੋਟੇ ਬੱਚੇ ਜਿੱਤ ਦੇ ਜਸ਼ਨ ਮਨਾ ਰਹੇ ਆ। ਰਣਜੀਤ ਸਿੰਘ ਨਾਲ ਵੀ ਗੱਲਬਾਤ ਕਰਾਂਗਾ। ਰਣਜੀਤ ਸਿੰਘ ਜੀ, ਵੱਡੀ ਜਿੱਤ ਪ੍ਰਾਪਤ ਹੋਈ ਆ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਬਹੁਤ ਵਧਾਈ- ਵਧਾਈਆਂ ਹੋਣ। ਮੈਂ ਕੁਲਦੀਪ ਸਿੰਘ ਧਾਰੀਵਾਲ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਪਿੰਡ ਤੋਂ, ਬਾਰਡਰ ਤੋਂ ਚੁੱਕ ਕੇ ਕਿੱਥੇ ਟਿਕਟ ਦੇ ਕੇ ਮੈਨੂੰ ਨਵਾਜਿਆ ਇਸ ਟਿਕਟ ਦੇ ਨਾਲ, ਤੇ ਮੈਂ ਉਹਨਾਂ ਦੀ ਝੋਲੀ 'ਚ ਟਿਕਟ ਆਪਣੀ ਪਾਈ ਆ ਜਿੱਤ ਕੇ। ਮੈਂ ਪਿੰਡ ਵਾਸੀਆਂ ਦਾ ਤੇ ਮੇਰੇ ਜਿਹੜੇ ਬਾਹਰ ਦੇ ਨਗਰ ਦੇ ਪਿੰਡ ਵਾਸੀ ਆ, ਛੇ ਪਿੰਡ ਹੀ ਮੇਰੇ ਕੋ, ਮੈਨੂੰ ਪਿੰਡ ਵਾਲਿਆਂ ਬਹੁਤ ਸਹਾਰਾ ਦਿੱਤਾ। ਮੈਂ ਪਿੰਡ ਵਾਲਿਆਂ ਦਾ ਵਧਾਈ ਦਾ ਪਾਤਰ ਆ।
ਜਿੱਦਣ ਆਪਾਂ ਕਾਗਜ਼ ਭਰੇ ਉਦੋਂ ਵੀ ਆਪਣੀ ਗੱਲਬਾਤ ਹੋਈ, ਤੁਸੀਂ ਕਿਹਾ ਸੀ ਕਿ ਮੈਂ ਇੱਕ ਆਮ ਪਰਿਵਾਰ ਤੋਂ, ਤੇ ਅੱਜ ਆਮ ਪਰਿਵਾਰ ਦੇ ਨੌਜਵਾਨ ਦੀ ਜਿੱਤ ਹੋਈ।
ਜਿੱਤ ਹੋਈ ਆ ਜੀ ਸਾਡੀ, ਆਮ ਆਮ ਬੰਦਿਆਂ ਦੀ ਜਿੱਤ ਹੋਈ ਆ ਤੇ ਆਮ ਪਾਰਟੀ ਆ, ਅਸੀਂ ਵੀ ਆਮ ਬੰਦੇ ਆ, ਆਮ ਪਾ- ਪਾਰਟੀ ਦੀ ਜਿੱਤ ਹੋਈ ਆ। ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀਰ ਜੀ ਵੀ ਆਮ ਘਰਾਂ ਚੋਂ ਆਏ ਆ, ਬਾਰਡਰ ਤੋਂ ਉੱਠ ਕੇ ਆਏ ਆ, ਪਰ ਅੱਜ ਸਾਡਾ ਸਿਰ ਫਖਰ ਨਾਲ ਉੱਚਾ ਕਰਤਾ ਮੇਰੇ ਪਿੰਡ ਵਾਲਿਆਂ, ਮੇਰੇ ਦੂਜੇ ਪਿੰਡਾਂ ਨੇ ਵੀ, ਬਹੁਤ ਬਹੁਤ ਪਿੰਡ ਵਾਲਿਆਂ ਦਾ ਧੰਨਵਾਦ।
ਇੱਥੋਂ ਬਾਰਡਰ ਕਿੰਨੀ ਕੁ ਦੂਰ ਹੈ?
ਬਾਰਡਰ ਤੇ ਆ ਲਾਸਟ ਪਿੰਡ ਮੇਰਾ ਬਾਰਡਰ ਆ, ਲਾਸਟ ਪਿੰਡ ਇੱਕ ਕਿਲੋਮੀਟਰ ਤੇ ਬਾਰਡਰ ਜੇ।
ਇੱਕ ਕਿਲੋਮੀਟਰ ਦੇ।
ਠੀਕ ਹੈ। ਇਹਨਾਂ ਦੇ ਸਮਰਥਕ ਵੀ ਭਾਈ ਸਾਹਿਬ ਜੀ, ਵੱਡੀ ਜਿੱਤ ਹੋਈ ਰਣਜੀਤ ਉਹਨਾਂ ਦੀ, ਬਾਰਡਰ ਦੇ ਪਿੰਡ ਤੋਂ ਉੱਠ ਕੇ ਬਲਾਕ ਸੰਮਤੀ ਮੈਂਬਰ ਆ ਜਿੱਤੇ।
ਵੇਖੋ ਜੀ, ਮੈਂ ਇਹਨਾਂ ਦਾ ਵੱਡਾ ਭਰਾ ਆ, ਸਾਬਕਾ ਸਰਪੰਚ ਆ, ਇਹ ਮੇਰੇ ਤੋਂ ਛੋਟੇ ਨੇ। ਆਮ ਪਾਰਟੀ ਨੇ ਇਹਨਾਂ ਨੂੰ ਟਿਕਟ ਨਵਾਜ ਕੇ ਤੇ ਇਹਨਾਂ ਸਾਡੇ ਨਿੱਘੇ ਜਿਹੇ ਪਿੰਡ ਦਾ, ਇੰਨੇ ਪਿੰਡ ਵੱਡੇ ਛੱਡ ਕੇ ਨਿੱਘੇ ਜਿਹੇ ਪਿੰਡ ਦਾ ਮੇਰੇ ਛੋਟੇ ਵੀਰ ਦਾ ਮਾਣ ਰੱਖਿਆ। ਇਹਨਾਂ ਨੇ ਵੀ ਉਹਨਾਂ ਦੀ ਮਾਣ ਕੀਤਾ ਆ ਤੇ ਇਹਨਾਂ ਦੀ ਉਹਨਾਂ ਦੀਆਂ ਗੱਲਾਂ ਦੇ ਹਰ ਕਦੇ ਖਰਾ ਉਤਰ ਕੇ ਤੇ ਅੱਜ ਕੁਲਦੀਪ ਸਿੰਘ ਧਾਰੀਵਾਲ ਦੀ ਜਿੱਤ ਕਰਾ ਕੇ ਤੇ ਉਹਨਾਂ ਦੀ ਝੋਲੀ 'ਚ ਟਿਕਟ ਪਾਈ ਗਈ।
ਸਾਡੇ ਨਾਲ ਤੋਂ ਸਰਪੰਚ ਅਹ, ਨਰਿੰਦਰ ਸਿੰਘ ਜੀ ਜਗਦੇਵ ਖੁਰਦ ਪਿੰਡ ਤੋਂ। ਸਰਪੰਚ ਸਾਹਿਬ, ਤੁਹਾਡੇ ਪਿੰਡ ਸਾਰੇ ਵਿੱਚ ਹੀ ਤੁਸੀਂ ਵੱਡਾ ਜ਼ੋਰ ਲਾਇਆ ਸੀ।
ਇਹ ਸਭ ਤੋਂ ਵੱਡੀ ਜਿੱਤ ਜੀ ਕੁਲਦੀਪ ਸਿੰਘ ਧਾਰੀਵਾਲ ਦਾ ਜੀ, ਉਹਦੇ ਵਿਕਾਸ ਕਰਕੇ ਵੋਟ ਪਈ ਆ ਜੀ। ਬਾਕੀ ਇਹ ਛੋਟੇ ਵੀਰ ਦਾ ਬਹੁਤ ਮਿਲਵਰਤਨ ਵਧੀਆ ਜੀ, ਇਲਾਕੇ 'ਚ ਬਹੁਤ ਵਧੀਆ, ਇਲਾਕੇ ਦਾ ਕੰਮ ਬੜਾ ਕੀਤਾ ਮੰਤਰੀ ਸਾਹਿਬ ਨੇ, ਪਾਰਟੀ ਦੇ ਮੂੰਹ ਨੂੰ ਵੋਟ ਪਈ ਹੈ ਜੀ।
ਸਾਡੇ ਨਾਲ ਬਲਾਕ ਪ੍ਰਧਾਨ ਹਰਜੀਤ ਸਿੰਘ ਗਰਾਲਾ ਵੀ। ਅਗਰਾਲਾ ਸਾਹਿਬ, ਜਿੱਦਣ ਤੋਂ ਕਾਗਜ਼ ਭਰੇ ਵੀਰ ਨੇ, ਜਿੱਦਣ ਦੀ ਟਿਕਟ ਅਨਾਉਂਸ ਹੋਈ ਤੇ ਵੱਡੀ ਤੁਹਾਡੇ ਵੱਲੋਂ ਮਿਹਨਤ ਵੀ ਕੀਤੀ ਜਾ ਰਹੀ ਸੀ।
ਬਿਲਕੁਲ ਜੀ ਬਿਲਕੁਲ, ਸਾਡੀ ਮਿਹਨਤ ਤੇ ਚੱਲ ਹੀ ਰਹੀ ਸੀ, ਬਾਕੀ ਇਹ ਮੰਤਰੀ ਸਾਹਿਬ ਹੁਣਾਂ ਦੇ ਕੰਮਾਂ ਨੂੰ ਵੋਟ ਪਈ ਹੈ ਜੀ। ਜਿਹੜੇ ਸਾਡੇ ਪਿੰਡਾਂ 'ਚ ਕੰਮ ਹੋਏ ਸੀ, ਇਹ ਉਸ ਚੀਜ਼ ਦਾ ਰਿਜ਼ਲਟ ਦਿੱਤਾ ਲੋਕਾਂ ਨੇ ਸਾਨੂੰ।
ਕਿੰਨੇ ਕਿੰਨੇ ਵੋਟ ਨਾਲ ਜਿੱਤੇ ਤੁਸੀਂ?
ਅਸੀਂ ਚਾਰ ਸੌ ਛੱਬੀ ਵੋਟ ਨਾਲ ਜਿੱਤੇ ਹਾਂ ਜੀ, ਬਹੁਤ ਵੱਡੀ ਲੀਡ ਹੈ ਸਾਡੇ ਵਾਸਤੇ। ਤਕਰੀਬਨ ਅਸੀਂ ਸਾਰੇ ਚੌ- ਛੇਆਂ ਚੋਂ ਚਾਰ ਪਿੰਡ ਅਸੀਂ ਵੱਡੀ ਲੀਡ ਨਾਲ ਜਿੱਤੇ ਹਾਂ ਜੀ।
ਸਿਮਰ ਜੀ, ਕਿਵੇਂ ਦੇਖਦੇ ਹੋ ਤੁਹਾਡੇ ਵੀਰ ਦੀ ਅੱਜ ਜਿੱਤ ਹੋਈ ਆ, ਸੌ- ਸੋਹਵਾਲ ਪਿੰਡ ਦਾ ਨਾਂ ਇੱਕ ਵਾਰੀ ਫੇਰ ਰੋਸ਼ਨ ਕੀਤਾ ਹੈ?
ਇਹ ਕੋ ਕੀਤਾ ਜੀ ਕੀਤਾ, ਇਹ ਪਾਰਟੀ ਦੇ ਸਿਰ ਤੇ ਕੀਤਾ ਵਾ। ਬਾਕੀ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਜਿਹੜਾ ਇਹ ਭਰਵਾਂ ਹੰਗਾਰਾ ਮਿਲਿਆ ਆ, ਦੋ ਹਜ਼ਾਰ ਪਲੱਸ ਵੋਟ ਤੋਂ ਅਸੀਂ ਜਿਹੜੀ ਆ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਮੈਂਬਰ ਆ ਪ੍ਰਿਯੰਕਾ, ਉਹਨੂੰ ਜਿਤਾਇਆ ਆ। ਚਾਰ ਸੌ ਛੱਬੀ ਵੋਟਾਂ ਤੇ ਅਸੀਂ ਜਿਹੜਾ ਸਾਡਾ ਬਲਾਕ ਦਾ ਮੈਂਬਰ ਆ ਰਣਜੀਤ ਸਿੰਘ, ਉਹਨੂੰ ਜਿਤਾਇਆ ਵਾ। ਇਹ ਵਿਕਾਸ ਤੇ ਕੰਮ ਦੇ ਪਹਿਲ ਦੇ ਆਧਾਰ ਤੇ ਸਾਰੇ ਜਿਹੜੇ ਵੋਟ ਪਈ ਆ ਸਾਨੂੰ। ਅਸੀਂ ਕੋਈ ਕਿਸੇ ਨਾਲ ਗੁੰਡਾਗਰਦੀ ਜਾਂ ਧੱਕੇਸ਼ਾਹੀ ਨਹੀਂ ਕੀਤੀ। ਅਸੀਂ ਆਪਣੇ ਪੂਰੇ ਸਹਿਯੋਗ ਦੇ ਨਾਲ ਸਾਥ ਆਪਣਾ ਆਪਣਾ ਪਾਰਟੀ ਦੇ ਸਹਿਯੋਗ ਦੇ ਨਾਲ ਵੀ ਤੇ ਸਾਰੇ ਜਿਹੜੇ ਵਰਕਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਆਪਾਂ ਵੱਡੀ ਜਿਹੜੀ ਜਿੱਤ ਕੀਤੀ ਆ, ਇਹ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਦੀ ਜਿਹੜੀ ਕੀਤੀ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਪਾਰਟੀ ਦਾ ਵੀ ਆਪਾਂ ਵੱਧ ਤੋਂ ਵੱਧ ਇਹ ਸਹਿਯੋਗ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਤੋਹਫਾ ਦੇ ਕੇ ਸਾਨੂੰ ਨਵਾਜਿਆ। ਸਰ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆਪਾਂ, ਸਭ ਕੁਝ ਜਿੱਤੇ ਆ ਜੀ। ਹਾਂਜੀ।
ਕਰਨ ਜੀ, ਨੌਜਵਾਨਾਂ 'ਚ ਬੜਾ ਉਤਸ਼ਾਹ ਸੀ, ਕਿੰਨੀ ਕੁ ਮਿਹਨਤ ਕਰਨੀ ਪਈ ਤੇ ਅੱਜ ਜਿੱਤ ਤੁਹਾਡੇ ਬਰੂਹਾਂ ਤੇ ਆਈ ਹੈ?
ਇਹ ਮਿਹਨਤ ਜੀ ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਹੈ ਜੀ, ਜੋ ਉਹਨਾਂ ਨੇ ਇੱਥੇ ਮਿਹਨਤ ਕੀਤੀ ਹੈ ਤੇ ਉਹਦਾ ਰਿਜ਼ਲਟ ਜਿਹੜਾ ਵਾ ਅੱਜ ਸਾਨੂੰ ਮਿਲਿਆ ਵਾ। ਉਹਨਾਂ ਦੇ ਵਿਕਾਸ ਨੂੰ ਵਿਕਾਸ ਨੂੰ ਜਿੱਤ ਹੋਈ ਆ ਜੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੈਅ ਕਰ ਦਿੱਤਾ ਆ ਕਿ ਅਸੀਂ ਜੋ ਆਉਣ ਦੋ ਹਜ਼ਾਰ ਦੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਇਲੈਕਸ਼ਨ ਹੈ, ਉਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਅਸੀਂ ਸਾਰੇ ਸਹਿਯੋਗ ਕਰਾਂਗੇ ਆਮ ਪਾਰਟੀ ਨੂੰ ਵੱਡੀ ਲੀਡ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਜੀ, ਪਿੰਡ ਸ਼ਾਹੋਵਾਲ ਤੋਂ ਰਣਜੀਤ ਸਿੰਘ ਚੋਣ ਜਿੱਤ ਚੁੱਕੇ ਆ ਤੇ ਉਹਨਾਂ ਦੇ ਪਰਿਵਾਰ ਵੱਲੋਂ ਭਰਵਾਂ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਰਣਜੀਤ ਸਿੰਘ ਹੁਣੀ ਆਪਣੇ ਘਰ ਦੇ ਵਿੱਚ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੱਚ ਟੱਪ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਘਰ ਦੇ ਵਿੱਚ ਇੱਕ ਪਾਸੇ ਡੀਜੇ ਲੱਗਾ, ਦੂਜੇ ਪਾਸੇ ਢੋਲ ਦੀ ਤਾਲ ਤੇ ਜਿਹੜੇ ਆ ਭੰਗੜੇ ਪਾਏ ਜਾ ਰਹੇ ਆ। ਪੂਰੇ Punjab ਦੇ ਵਿੱਚ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ। Ajnala ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਬਲਾਕ ਸੰਮਤੀ ਦੇ ਜਿੰਨੇ ਵੀ ਨਤੀਜੇ ਆਏ ਆ, ਸਾਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਜਿੱਤੇ ਆ। ਤੇ ਹੁਣ ਇਸ ਵੇਲੇ ਤੁਸੀਂ ਦੇਖ ਰਹੇ ਹੋ ਪਰਿਵਾਰਕ ਮੈਂਬਰ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਰਹੇ। ਸੋ ਤੁਸੀਂ ਲਗਾਤਾਰ ਇਹੋ ਜਿਹੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ Ajit WebTV. ਸਰਹੱਦੀ ਪਿੰਡ ਸਾਹੋਵਾਲ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਹਲਕਾ Ajnala ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਜੇ ਗੱਲ ਕੀਤੀ ਜਾਵੇ ਤਾਂ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤੇ ਕੰਮਾਂ ਦੀ ਬਦੌਲਤ ਅੱਜ Ajnala ਦੇ ਕਈ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੁਣ ਤੱਕ ਜਿੱਤ ਹੋਈ ਪ੍ਰਾਪਤ ਹੋਈ ਹੈ। ਜੇ ਅੱਜ ਇਸ ਵੇਲੇ ਮੌਜੂਦ ਹੈ ਅਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਵਿਖੇ, ਜਿੱਥੇ ਬਲਾਕ ਜਗਦੇਵ ਖੁਰਦ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਣਜੀਤ ਸਿੰਘ ਚੋਣ ਜਿੱਤ ਚੁੱਕੇ ਆ। ਪਿੰਡ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਜੋ ਕਿ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਬਜ਼ੁਰਗ ਮਾਤਾ ਵੱਲੋਂ ਰਣਜੀਤ ਸਿੰਘ ਹੋਣਾ ਨੂੰ ਜਿਹੜਾ ਹਾਰ ਪਾਇਆ ਜਾ ਰਿਹਾ ਹੈ। ਪਰਿਵਾਰ ਦੇ ਵਿੱਚ ਖੁਸ਼ੀ ਲੈ ਰਿਹਾ, ਪਿੰਡ ਦੇ ਵਿੱਚ ਖੁਸ਼ੀ ਲੈ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਜੋ ਸਰਹੱਦੀ ਪਿੰਡ ਜਗਦੇਵ ਖੁਰਦ ਤੋਂ ਕਿ ਕਿਸ ਤਰ੍ਹਾਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਕਈ ਦਿਨਾਂ ਤੋਂ ਜਿਹੜੀ ਚੋਣ ਪ੍ਰਕਿਰਿਆ ਚੱਲ ਰਹੀ ਸੀ, ਪਰ ਅੱਜ ਉਹ ਦਿਨ ਆ ਗਿਆ ਨਤੀਜੇ ਦਾ। ਸਰਕਾਰੀ ਕਾਲਜ Ajnala ਦੇ ਵਿੱਚ ਨਤੀਜੇ ਆਉਣ ਤੋਂ ਬਾਅਦ ਹੁਣ ਜਿਹੜੇ ਉਮੀਦਵਾਰ ਆਪੋ ਆਪਣੇ ਘਰਾਂ ਨੂੰ ਪਹੁੰਚ ਰਹੇ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਪਿੰਡ ਸਾਹੋਵਾਲ ਤੋਂ ਦੇਖ ਰਹੇ ਜੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜੇਤੂ ਉਮੀਦਵਾਰ ਰਣਜੀਤ ਸਿੰਘ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਾਰਾਂ ਨਾਲ ਲੱਦ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਰਣਜੀਤ ਸਿੰਘ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਇਲਾਕੇ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ। ਤਸਵੀਰਾਂ ਲਗਾਤਾਰ Ajnala ਦੇ ਪਿੰਡ ਸਾਹੋਵਾਲ ਤੋਂ, ਬਜ਼ੁਰਗ ਮਾਤਾ ਜਿਹੜੀਆਂ ਨੱਚ ਗਾ ਕੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਸਾਡੇ ਨਾਲ ਨੇ ਇੱਥੋਂ ਦੇ ਵਿੱਚ ਗੱਲਬਾਤ ਕਰਦੇ ਹਾਂ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਪਿੰਡ ਦੇ ਵਿੱਚ ਡੀਜੇ ਲੱਗਿਆ, ਉੱਥੇ ਹੀ ਢੋਲੀ ਨੇ ਜਿਹੜਾ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਆ। ਉਹਨਾਂ ਦੇ ਸਮਰਥਕ ਵੀ ਸਾਡੇ ਨਾਲ ਨੇ। ਅਸੀਂ Ajnala ਦੇ ਪਿੰਡ ਸੋਹਵਾਲ ਦੀ ਗੱਲ ਕਰ ਰਹੇ ਹਾਂ, ਜ਼ੋਨ ਜਗਦੇਵਪੁਰ ਤੋਂ ਜਿਹੜੇ ਬੱਚੇ ਵੀ ਇੱਥੇ ਹੈਗੇ ਆ। ਅੱਜ ਕਿਵੇਂ ਦੇਖਦੇ ਹੋ, ਤੁਹਾਡੇ ਅੱਜ ਰਣਜੀਤ ਸਿੰਘ ਦੀ ਜਿੱਤ ਹੋਈ ਹੈ?
ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੇ ਚਾਚਾ ਜੀ ਚੇਅਰਮੈਨ ਸਾਹਿਬ ਦੀਆਂ ਵੋਟਾਂ ਜਿੱਤ ਚੁੱਕੇ ਨੇ।
ਇੱਕ ਪਾਸੇ ਅਸਤਮਾਈ ਚਲਾਈ ਜਾ ਰਹੀ, ਮੈਂ ਕੈਮਰਾ ਨਾਲ ਕਹਾਂਗਾ ਕਿ ਸਾਡੇ ਦਰਸ਼ਕਾਂ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਨ। Ajnala ਦੇ ਪਿੰਡ ਜਗਦੇਵਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਜਿੱਤਿਆ ਤੇ ਪਿੰਡ ਦੇ ਵਿੱਚ ਜਸ਼ਨ ਦਾ ਮਾਹੌਲ ਆ। ਪਰਿਵਾਰਕ ਮੈਂਬਰ ਇਸ ਵੇਲੇ ਖੜੇ ਆ ਲੱਡੂ ਲੈ ਕੇ। ਇੱਕ ਮੈਂਬਰ ਇਸ ਵੇਲੇ ਲੱਡੂ ਲੈ ਕੇ, ਫੁੱਲਾਂ ਦੇ ਗੁਲਾਬ ਲੈ ਕੇ ਖੜਿਆ। ਭੈਣ ਜੀ, ਤੁਹਾਡੇ ਪਰਿਵਾਰਕ ਮੈਂਬਰ ਰਣਜੀਤ ਸਿੰਘ ਵੱਡੀ ਜਿੱਤ ਹੋਈ ਆ।
ਹਾਂਜੀ, ਬਹੁਤ ਬਹੁਤ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਨੂੰ ਬਹੁਤ ਵਧੀਆ ਲੱਗਣ ਡਿਆ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਵਧੀਆ ਲੱਗ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਵਧੀਆ। ਸਹਿ ਦੱਸ ਕੇ ਮੇਰਾ ਦਾਦੂ ਜਿੱਤ ਕੇ ਆਇਆ।
ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਹਾਰ ਲੈ ਕੇ ਪੜੇ ਆ। ਛੋਟੇ ਛੋਟੇ ਬੱਚੇ ਜਿੱਤ ਦੇ ਜਸ਼ਨ ਮਨਾ ਰਹੇ ਆ। ਰਣਜੀਤ ਸਿੰਘ ਨਾਲ ਵੀ ਗੱਲਬਾਤ ਕਰਾਂਗਾ। ਰਣਜੀਤ ਸਿੰਘ ਜੀ, ਵੱਡੀ ਜਿੱਤ ਪ੍ਰਾਪਤ ਹੋਈ ਆ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਬਹੁਤ ਵਧਾਈ- ਵਧਾਈਆਂ ਹੋਣ। ਮੈਂ ਕੁਲਦੀਪ ਸਿੰਘ ਧਾਰੀਵਾਲ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਪਿੰਡ ਤੋਂ, ਬਾਰਡਰ ਤੋਂ ਚੁੱਕ ਕੇ ਕਿੱਥੇ ਟਿਕਟ ਦੇ ਕੇ ਮੈਨੂੰ ਨਵਾਜ਼ਿਆ ਇਸ ਟਿਕਟ ਦੇ ਨਾਲ, ਤੇ ਮੈਂ ਉਹਨਾਂ ਦੀ ਝੋਲੀ 'ਚ ਟਿਕਟ ਆਪਣੀ ਪਾਈ ਆ ਜਿੱਤ ਕੇ। ਮੈਂ ਪਿੰਡ ਵਾਸੀਆਂ ਦਾ ਤੇ ਮੇਰੇ ਜਿਹੜੇ ਬਾਹਰ ਦੇ ਨਗਰ ਦੇ ਪਿੰਡ ਵਾਸੀ ਆ, ਛੇ ਪਿੰਡ ਹੀ ਮੇਰੇ ਕੋ, ਮੈਨੂੰ ਪਿੰਡ ਵਾਲਿਆਂ ਬਹੁਤ ਸਹਾਰਾ ਦਿੱਤਾ। ਮੈਂ ਪਿੰਡ ਵਾਲਿਆਂ ਦਾ ਵਧਾਈ ਦਾ ਪਾਤਰ ਆ।
ਜਿੱਦਣ ਆਪਾਂ ਕਾਗਜ਼ ਭਰੇ ਉਦੋਂ ਵੀ ਆਪਣੀ ਗੱਲਬਾਤ ਹੋਈ, ਤੁਸੀਂ ਕਿਹਾ ਸੀ ਕਿ ਮੈਂ ਇੱਕ ਆਮ ਪਰਿਵਾਰ ਤੋਂ, ਤੇ ਅੱਜ ਆਮ ਪਰਿਵਾਰ ਦੇ ਨੌਜਵਾਨ ਦੀ ਜਿੱਤ ਹੋਈ।
ਜਿੱਤ ਹੋਈ ਆ ਜੀ ਸਾਡੀ, ਆਮ ਆਮ ਬੰਦਿਆਂ ਦੀ ਜਿੱਤ ਹੋਈ ਆ ਤੇ ਆਮ ਪਾਰਟੀ ਆ, ਅਸੀਂ ਵੀ ਆਮ ਬੰਦੇ ਆ, ਆਮ ਪਾ- ਪਾਰਟੀ ਦੀ ਜਿੱਤ ਹੋਈ ਆ। ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀਰ ਜੀ ਵੀ ਆਮ ਘਰਾਂ ਚੋਂ ਆਏ ਆ, ਬਾਰਡਰ ਤੋਂ ਉੱਠ ਕੇ ਆਏ ਆ, ਪਰ ਅੱਜ ਸਾਡਾ ਸਿਰ ਫਖਰ ਨਾਲ ਉੱਚਾ ਕਰਤਾ ਮੇਰੇ ਪਿੰਡ ਵਾਲਿਆਂ, ਮੇਰੇ ਦੂਜੇ ਪਿੰਡਾਂ ਨੇ ਵੀ, ਬਹੁਤ ਬਹੁਤ ਪਿੰਡ ਵਾਲਿਆਂ ਦਾ ਧੰਨਵਾਦ ਹੈ।
ਇੱਥੋਂ ਬਾਰਡਰ ਕਿੰਨੀ ਕੁ ਦੂਰ ਆ?
ਭਾਈ ਬਾਰਡਰ ਤੇ ਆ, ਲਾਸਟ ਪਿੰਡ ਮੇਰਾ ਬਾਰਡਰ ਆ, ਲਾਸਟ ਪਿੰਡ ਇੱਕ ਕਿਲੋਮੀਟਰ ਤੇ ਬਾਰਡਰ ਜੇ।
ਲਾਸਟ ਪਿੰਡ ਬਾਰਡਰ ਦਾ ਇੱਕ ਕਿਲੋਮੀਟਰ ਦੇ।
ਠੀਕ ਹੈ। ਇਹਨਾਂ ਦੇ ਸਮਰਥਕ ਵੀ। ਭਾਈ ਸਾਹਿਬ ਜੀ, ਵੱਡੀ ਜਿੱਤ ਹੋਈ ਰਣਜੀਤ ਉਹਨਾਂ ਦੀ, ਬਾਰਡਰ ਦੇ ਪਿੰਡ ਤੋਂ ਉੱਠ ਕੇ ਬਲਾਕ ਸੰਮਤੀ ਮੈਂਬਰ ਆ ਜਿੱਤੇ।
ਵੇਖੋ ਜੀ, ਮੈਂ ਇਹਨਾਂ ਦਾ ਵੱਡਾ ਭਰਾ ਆ, ਸਾਬਕਾ ਸਰਪੰਚ ਆ, ਇਹ ਮੇਰੇ ਤੋਂ ਛੋਟੇ ਨੇ। ਆਮ ਪਾਰਟੀ ਨੇ ਇਹਨਾਂ ਨੂੰ ਟਿਕਟ ਨਵਾਜ ਕੇ ਤੇ ਇਹਨਾਂ ਸਾਡੇ।